ਚੰਗੇ ਭਵਿੱਖ ਦੀ ਖਾਤਰ ਪੰਜਾਬੀ ਨੌਜਵਾਨ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਪਰ ਉੱਥੇ ਕਿਸੇ ਅਣਜਾਣੀ ਘਟਨਾ ਕਾਰਨ ਉਹਨਾਂ ਨੂੰ ਮੌਤ ਆਪਣੀ ਆਗੋਸ਼ ਵਿੱਚ ਲੈ ਲੈਂਦੀ ਹੈ। ਐਸੀ ਹੀ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ ਕਪੂਰਥਲਾ ਦੇ ਨਡਾਲਾ, ਜਿੱਥੋਂ ਦਾ ਰਹਿਣ ਵਾਲਾ ਨੌਜਵਾਨ ਅਜੇ ਕੁਮਾਰ, ਜੋ ਕਿ 2 ਮਹੀਨੇ ਪਹਿਲਾਂ ਹੀ ਚੰਗੇ ਭਵਿੱਖ ਲਈ ਇਟਲੀ ਜਾਂਦਾ ਹੈ ਅਤੇ ਉੱਥੇ ਉਸ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਰੋਜੀ ਰੋਟੀ ਦੀ ਖਾਤਰ 2 ਮਹੀਨੇ ਪਹਿਲਾਂ ਵਿਦੇਸ਼ ਇਟਲੀ ਗਏ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਤੋਂ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਮ੍ਰਿਤਕ ਨੌਜਵਾਨ ਦੇ ਰਿਸ਼ਤੇਦਾਰ ਮਨਦੀਪ ਕੁਮਾਰ ਨੇ ਦੱਸਿਆ ਕਿ ਮੇਰਾ ਜੀਜਾ ਅਜੇ ਕੁਮਾਰ ਪੁੱਤਰ ਗੁਰਧਿਆਨ ਵਾਸੀ ਨਡਾਲਾ ਦੇ ਸੁਨਹਿਰੀ ਭਵਿੱਖ ਲਈ ਤਕਰੀਬਨ 2 ਮਹੀਨੇ ਪਹਿਲਾਂ ਕਰਜ਼ਾ ਚੁੱਕ ਕੇ ਵਿਦੇਸ਼ ਇਟਲੀ ਭੇਜਿਆ ਸੀ ਤੇ ਲੰਘੇ ਦਿਨੀ ਉਹ ਆਪਣੇ ਸਾਥੀ ਰਾਕੇਸ਼ ਕੁਮਾਰ ਦੀ ਗੱਡੀ ਵਿੱਚ ਬੈਠ ਕੇ ਲਾਸੀਓ ਸੂਬੇ ਦੇ ਜ਼ਿਲ੍ਹਾ ਲਾਤੀਨਾ ਜੋ ਤੋਂ ਫਿਊਮੀਚੀਨੋ ਹਵਾਈ ਅੱਡੇ ਤੇ ਕਿਸੇ ਰਿਸ਼ਤੇਦਾਰ ਨੂੰ ਲੈਣ ਚਲੇ ਗਏ, ਜਿੱਥੇ ਗੱਡੀ ਚਾਲਕ ਨੇ ਹਵਾਈ ਅੱਡੇ ਨੇੜੇ ਪਾਰਕਿੰਗ ਦੇ ਪੈਸੇ ਬਚਾਉਣ ਖਾਤਰ ਗੱਡੀ ਨੋ ਪਾਰਕਿੰਗ 'ਚ ਲਗਾ ਕੇ ਰਿਸ਼ਤੇਦਾਰ ਦੀ ਫਲਾਈਟ ਦਾ ਇੰਤਜ਼ਾਰ ਕਰਨ ਲੱਗੇ। ਇਸ ਦੌਰਾਨ ਮ੍ਰਿਤਕ ਨੌਜਵਾਨ ਅਜੇ ਕੁਮਾਰ ਬਾਥਰੂਮ ਜਾਣ ਲਈ ਸੜਕ ਕ੍ਰਾਸ ਕਰਨ ਲੱਗਾ ਕਿ ਇੱਕ ਤੇਜ਼ ਰਫ਼ਤਾਰ ਕਾਰ ਦੀ ਲਪੇਟ ਵਿੱਚ ਆਉਣ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੇ ਦੋ ਛੋਟੇ ਬੱਚੇ ਨੇ। ਉਹਨਾਂ ਇਟਲੀ ਸਰਕਾਰ ਤੋਂ ਮੰਗ ਕਰਦਿਆਂ ਆਖਿਆ ਕਿ ਇਸ ਹਾਦਸੇ ਦੀ ਜਾਂਚ ਕੀਤੀ ਜਾਵੇ ਤੇ ਨੌਜਵਾਨ ਦੀ ਮ੍ਰਿਤਕ ਦੇਹ ਭਾਰਤ ਲਿਆਉਣ ਲਈ ਪਰਿਵਾਰ ਦੀ ਮਦਦ ਕੀਤੀ ਜਾਵੇ। ਅਜੇ ਕੁਮਾਰ ਵਿਦੇਸ਼ ਤਾਂ ਗਿਆ ਸੀ ਘਰ ਦੀ ਮਾਲੀ ਹਾਲਤ ਠੀਕ ਕਰਨ ਦੇ ਲਈ, ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ। 2 ਮਹੀਨੇ ਬਾਅਦ ਆਪ ਤਾਂ ਨਹੀਂ ਆ ਸਕਿਆ, ਪਰ ਉਸ ਦੀ ਮੌਤ ਦਾ ਸੁਨੇਹਾ ਜ਼ਰੂਰ ਆ ਗਿਆ। ਹੁਣ ਰੋਂਦੇ ਕੁਰਲਾਉਂਦੇ ਪਰਿਵਾਰ ਦੀ ਗੁਹਾਰ ਹੈ, ਉਹਨਾਂ ਦੇ ਪੁੱਤਰ ਦੀ ਮ੍ਰਿਤਕ ਦੇਹ ਭਾਰਤ ਲਿਆਂਦੀ ਜਾਵੇ ਤਾਂ ਕਿ ਉਸ ਦਾ ਚਿਹਰਾ ਆਖਰੀ ਵਾਰ ਵੇਖ ਸਕਣ ਅਤੇ ਉਸ ਦਾ ਅੰਤਿਮ ਸੰਸਕਾਰ ਆਪਣੇ ਰੀਤੀ ਰਿਵਾਜਾਂ ਨਾਲ ਕਰ ਸਕਣ। ਦੇਖੋ ਪੂਰੀ ਖਬਰ।
ਨਹੀਂ, ਹੁਣ ਨਹੀਂ ਰੋਂਦੀ।
ਹਾਂਜੀ ਭਾਜੀ, ਕਿੱਦਾਂ ਜਿਹੜਾ
ਫੋਟੋ ਲੱਥਣ ਲੱਗੀ, ਰੋਣਾ ਨਹੀਂ, ਫੋਟੋ ਲੱਥਣ ਲੱਗੀ।
ਉਹ ਮੰਮਾ ਨਹੀਂ ਆਉਣਾ।
ਕਿੱਦਾਂ ਵਾਪਰਿਆ ਹਾਦਸਾ ਮੈਨੂੰ ਦੱਸੋ ਜਰਾ।
ਨਹੀਂ ਮਾਸੀ, ਚੁੱਪ।
ਕਿਸ ਤਰ੍ਹਾਂ ਹਾਦਸਾ ਜਿਹੜਾ ਵਾਪਰਿਆ?
ਵੀਰ ਜੀ, ਮੈਂ ਅਜੇ ਕੁਮਾਰ, ਜੋ ਕਿ ਇਟਲੀ ਗਿਆ ਸੀ 2-3 ਮਹੀਨੇ ਪਹਿਲਾਂ, ਮੈਂ ਉਹਨਾਂ ਦਾ ਬ੍ਰਦਰ ਇਨ ਲੋ ਬੋਲਦਾ। ਇਹ ਵੀ ਉਹਦਾ ਅਜੇ ਦਾ ਪਰਿਵਾਰ ਆ, ਇਹ ਉਹਨਾਂ ਦੀ ਧਰਮ ਪਤਨੀ ਹੈ, ਇਹ ਉਹਨਾਂ ਦਾ ਛੋਟਾ ਜਿਹਾ ਬੱਚਾ ਹੈ 5 ਸਾਲ ਦਾ, ਇੱਕ ਉਹਨਾਂ ਦੀ ਬਿਟੀਆ ਹੈ, ਜੋ ਕਿ ਉਹ ਰੋਜੀ ਰੋਟੀ ਵਾਸਤੇ ਉੱਥੇ ਉਹਨਾਂ ਨੂੰ ਭੇਜਿਆ ਸੀ ਅਤੇ ਉੱਥੇ ਜਾ ਕੇ ਉਹਨਾਂ ਨੇ ਮਤਲਬ ਆਪਣੀ ਚੰਗੀ ਸੋਹਣੀ ਆਪਣਾ ਕੰਮ ਕਾਰ ਕਰਦੇ ਸੀ, ਜਾਂਦੇ ਸੀ। ਇੱਕ ਰਕੇਸ਼ ਕੁਮਾਰ ਨਾਂ ਦਾ ਸਨ of ਸੂਰਜ ਪ੍ਰਕਾਸ਼ ਲੜਕਾ ਹੈ, ਜੋ ਇੱਥੋਂ ਨਡਾਲੇ ਦਾ ਹੈ। ਉਹ ਉਹਨਾਂ ਨੂੰ ਲੈ ਕੇ ਗਿਆ ਕਿ ਮੇਰਾ ਜੀਜਾ ਆ ਰਿਹਾ ਏਅਰਪੋਰਟ ਤੋਂ, ਆਪਾਂ ਉਹਨੂੰ ਪਿਕ ਕਰਨ ਜਾਣਾ, ਲੈਣ ਜਾਣਾ ਹੈ। ਇਸ ਕਰਕੇ ਉਹ ਅਜੇ ਕੁਮਾਰ ਸੀ ਜਿਹੜਾ ਅਜੇ ਨਵਾਂ ਸੀ, ਇੱਥੋਂ ਗਿਆ ਸੀ, ਉਹਨੂੰ ਹਾਂਜੀ,
ਕਿੰਨੇ ਚਿਰ ਪਹਿਲਾਂ ਗਿਆ ਸੀ?
ਕਿੰਨਾ ਚਿਰ ਹੋ ਗਿਆ ਗਏ ਨੂੰ?
ਉਹਨੂੰ ਅਜੇ 2 ਮਹੀਨੇ ਹੋ ਗਏ, ਦੋ ਮਹੀਨੇ ਹੋ ਗਏ ਗਏ ਨੂੰ, ਅਜੇ 2 ਮਹੀਨੇ ਹੋ ਗਏ ਸੀ ਉਹਨੂੰ ਗਏ ਨੂੰ।
2 ਮਹੀਨੇ।
ਉਹਨੂੰ ਥੋੜ੍ਹਾ ਜਿਹਾ ਅਜੇ ਰੂਲ ਦਾ ਅਜੇ ਨਹੀਂ ਸੀ ਪਤਾ, ਉੱਥੋਂ ਦੇ ਰੂਲ ਰੈਗੂਲੇਸ਼ਨ ਉਹਨੂੰ ਥੋੜ੍ਹਾ ਘੱਟ ਪਤਾ ਸੀ। ਇਹ ਬੰਦਾ ਕੁਛ ਦੱਸਣ 'ਚ ਉੱਥੇ ਆਇਆ ਵਾ ਕਿ ਇਹ ਬੰਦਾ ਡਰਿੰਕ ਵਗੈਰਾ ਵੀ ਕਰਦਾ ਸੀ, ਰਕੇਸ਼ ਕੁਮਾਰ ਜਿਹੜਾ, ਅਤੇ ਇਹਨਾਂ ਕਿਤੇ ਦੋਵੇਂ ਜਣੇ ਗਏ ਨੇ। ਇਹਨੇ ਜਾ ਕੇ ਅਤੇ ਉੱਥੇ ਇਟਲੀ ਦੀ ਸਰਕਾਰ ਵੱਲੋਂ ਵੀ ਇਹ ਉੱਥੋਂ ਵੀ ਖਬਰ ਲੱਗੀ ਆ, ਅਸੀਂ ਸਾਡੇ ਮੋਬਾਈਲਾਂ 'ਚ ਆ ਅਤੇ ਅਸੀਂ ਪੜ੍ਹੀ ਹੋਈ ਇਹ ਖਬਰ। ਇਹਨੇ ਜਾ ਕੇ ਉੱਥੇ ਨੋ ਪਾਰਕਿੰਗ ਦੇ ਵਿੱਚ ਗੱਡੀ ਰੋਕ ਦਿੱਤੀ ਆਪਣੇ ਕੁਝ ਪੈਸੇ ਬਚਾਉਣ ਦੇ ਚੱਕਰ ਦੇ ਵਿੱਚ ਕਿ ਮੇਰੇ $10 ਜਾਂ $5 ਜੋ ਵੀ ਉੱਥੋਂ ਦੀ ਲੱਗਦੀ ਆ ਉਹ ਬਚ ਜਾਣਗੇ ਅਤੇ ਅਸੀਂ ਇੱਥੇ ਨੋ ਪਾਰਕਿੰਗ 'ਚ ਗੱਡੀ ਰੋਕ ਦਿੰਦੇ ਹਾਂ। ਜਿਹੜਾ ਅਜੇ ਕੁਮਾਰ ਸੀ ਸਾਡਾ ਬੰਦਾ ਜਿਹੜਾ ਨਾਲ ਇਹਦੇ ਗਿਆ ਸੀ, ਉਹ ਜਦੋਂ ਇਹਨੇ ਗੱਡੀ ਰੋਕੀ ਅਤੇ ਉਹਨੂੰ ਲੱਗਾ ਕਿ ਮੈਂ ਵਾਸ਼ਰੂਮ ਜਾਣਾ ਹੈ। ਉਹ ਉੱਤਰ ਕੇ ਗਿਆ, ਇਹਨੇ ਕਿਹਾ ਕੋਈ ਗੱਲ ਨਹੀਂ ਉੱਤਰ ਜਾ। ਉਹ ਉੱਤਰ ਕੇ ਗਿਆ। ਜਦੋਂ ਉਹ ਉੱਤਰ ਕੇ ਗਿਆ, ਉਹਨੂੰ ਪਤਾ ਨਹੀਂ ਸੀ ਉੱਥੋਂ ਦੇ ਰੂਲਸ ਦਾ, ਕਿਉਂਕਿ ਕਾਰ ਇਹਦੀ ਸੀ, ਲਾਇਸੈਂਸ ਇਹਦਾ ਸੀ, ਸਾਰਾ ਕੁਛ ਇਹਦਾ ਸੀ, ਇਹ ਤਾਂ ਉਹਨੂੰ ਲੈ ਕੇ ਗਿਆ ਸੀ। ਉਹਨੂੰ ਪਤਾ ਨਹੀਂ ਸੀ, ਉਹ ਤਾਂ ਨਵਾਂ ਗਿਆ ਸੀ, ਅਜੇ 2 ਮਹੀਨੇ ਹੋ ਗਏ ਸੀ। ਉਹਨੂੰ ਰੂਲ ਰੈਗੂਲੇਸ਼ਨ ਦਾ ਨਾ ਪਤਾ ਹੋਣ ਕਰਕੇ ਅਤੇ ਉਹ ਸੜਕ ਦੇ ਵਿੱਚ ਉਹਦੇ ਵਿੱਚ ਗੱਡੀ ਵੱਜੀ। ਹੁਣ ਅਸੀਂ ਇਟਲੀ ਦੀ ਸਰਕਾਰ ਨੂੰ ਅਤੇ ਉੱਥੋਂ ਦੇ ਪੰਜਾਬੀਆਂ ਨੂੰ ਇਹ ਬੇਨਤੀ ਕਰਦੇ ਹਾਂ, ਉਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ, ਉਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ
ਸਾਡੀ ਗਰੀਬਾਂ ਦੀ ਛੇਤੀ ਸੁਣੋ।
ਮੰਮਾ, ਚੁੱਪ ਕਰ ਜਾਓ।
ਤਾਂ ਕਿ ਜੋ ਆਪਾਂ ਨੂੰ ਪਤਾ ਲੱਗ ਸਕੇ ਕਿ ਕੌਣ ਅਸਲੀ ਦੋਸ਼ੀ ਕੌਣ ਆ। ਉਹ ਬੰਦਾ ਹੈ ਜਿਹਨੂੰ ਪਤਾ ਹੋਣ ਦੇ ਬਾਵਜੂਦ ਵੀ, ਰੂਲ ਰੈਗੂਲੇਸ਼ਨ ਦਾ ਪਤਾ ਹੋਣ ਦੇ ਬਾਵਜੂਦ ਵੀ ਉਹਨੇ ਉੱਥੇ ਗੱਡੀ ਰੋਕ ਕੇ ਉਹਨੂੰ ਕਿਹਾ, ਉੱਤਰਨ ਨੂੰ ਕਿਹਾ।
ਉਹਨੇ ਸਾਡੇ
ਉਹਨੂੰ ਉਹਦੀ ਵੀ ਜਾਂਚ ਪੜਤਾਲ ਕੀਤੀ ਜਾਵੇ, ਉਸ ਗੱਡੀ ਵਾਲੇ ਦੀ ਵੀ ਜਿਹਦੇ ਨਾਲ ਹਾਦਸਾ ਹੋਇਆ ਉਹਦੀ ਵੀ ਜਾਂਚ ਪੜਤਾਲ ਕੀਤੀ ਜਾਵੇ। ਮੇਰੀ ਹੱਥ ਜੋੜ ਕੇ ਇਟਲੀ ਸਰਕਾਰ ਨੂੰ ਅਤੇ ਨਿਵਾਸੀਆਂ ਨੂੰ ਇਹ ਬੇਨਤੀ ਆ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ ਤਾਂ ਕਿ ਜੋ ਉਹਦੇ ਬੱਚੇ ਆ ਛੋਟੇ ਛੋਟੇ,
ਬੇਨਤੀ, ਸਾਡੀ ਗਰੀਬਾਂ ਦੀ ਝੋਲੀ 'ਚ ਇਨਸਾਫ ਪਾ ਦਿਓ।
ਮੰਮਾ, ਚੁੱਪ ਕਰ ਜਾ।
ਇਹਨਾਂ ਨੂੰ ਇਨਸਾਫ ਮਿਲ ਸਕੇ, ਤਾਂ ਕਿ ਜੋ ਆਪਾਂ ਅੱਗੇ ਤੋਂ ਵੀ ਜਿਹੜਾ ਕਿ ਆਪਾਂ ਨੂੰ ਇਹ ਚੀਜ਼ ਦੀ ਸਰਕਾਰ ਨੂੰ ਵੱਲੋਂ ਜਾਂ ਇਟਲੀ ਦੇ ਭਾਈਚਾਰੇ ਵੱਲੋਂ ਕਿ ਇਨਸਾਫ ਮਿਲ ਸਕੇ ਇਹਨਾਂ ਬੱਚਿਆਂ ਨੂੰ, ਇਹਨਾਂ ਨੂੰ, ਉਹਨਾਂ ਦੀ ਵਾਈਫ ਨੂੰ।
ਉਹਦੀ ਡੈੱਡ ਬੋਡੀ ਲਿਆਉਣ ਵਾਸਤੇ ਕੋਈ ਕਾਰਵਾਈ ਕੀਤੀ ਗਈ ਹੈ?
ਉਹਨਾਂ ਦੀ ਡੈੱਡ ਬੋਡੀ ਵਾਸਤੇ ਅਸੀਂ ਉੱਥੇ ਜਿੱਥੇ ਉਹਨਾਂ ਦੀ ਮਰਚੀ ਦੇ ਵਿੱਚ ਰੱਖੀ ਆ, ਉੱਥੇ ਸਾਡੇ ਬੰਦੇ ਗਏ ਸੀ ਅਤੇ ਉਹਨਾਂ ਨੇ ਉੱਥੇ ਮਤਲਬ ਕਿ ਉਹਨਾਂ ਨੂੰ ਕਿਹਾ, ਕੁਝ ਟਾਈਮ ਦਿੱਤਾ, ਕ੍ਰਿਸਮਿਸ ਦੀਆਂ ਛੁੱਟੀਆਂ ਹੋਣ ਦਾ ਕਰਕੇ ਕੁਝ ਟਾਈਮ ਦਿੱਤਾ ਹੈ ਅਤੇ ਉਸ ਤੋਂ ਬਾਅਦ ਕਹਿੰਦੇ ਕਿ ਤੁਹਾਡੀ ਕਾਰਵਾਈ ਕਰਾਂਗੇ। ਪਰ ਅਸੀਂ ਚਾਹੁੰਦੇ ਹਾਂ ਕਿ ਇਹ ਪਰਿਵਾਰ ਦੇ ਵਿੱਚ ਉਹੋ ਹੀ ਕਮਾਉਣ ਵਾਲਾ ਸੀ, ਉਹੋ ਹੀ ਖਾਣ ਵਾਲਾ ਸੀ। ਸਾਨੂੰ ਇਨਸਾਫ ਦੀ ਲੋੜ ਆ। ਸਾਨੂੰ ਉਹਨੂੰ ਸਾਰਿਆਂ ਨੂੰ ਜਿਹੜੇ ਇਹ ਜਿੱਦਾਂ ਕੋਈ ਲੈ ਕੇ ਗਿਆ ਵਾ ਜਾਂ ਜਿਹਨੇ ਮਾਰੀ ਆ ਗੱਡੀ ਵਿੱਚ ਉਹਨਾਂ ਦੇ, ਉਹਨਾਂ ਨੂੰ ਇੱਕ ਵਾਰੀ ਪੁਲਿਸ ਇਨਵੈਸਟੀਗੇਸ਼ਨ ਕਰੇ ਜ਼ਰੂਰ। ਜਿਹੜਾ ਵੀ ਦੋਸ਼ੀ ਆ, ਜੇ ਨੋ ਪਾਰਕਿੰਗ ਵਾਲੇ ਗੱਡੀ ਰੋਕਣ ਦੇ ਵਿੱਚ ਜਿਹਦਾ ਦੋਸ਼ ਆ, ਉਹ ਵੀ ਦੋਸ਼, ਅਸੀਂ ਇੱਕ ਵਾਰੀ ਆਪਣਾ ਇਨਸਾਫ ਲਈ ਜ਼ਰੂਰ ਅਸੀਂ ਜਾਵਾਂਗੇ, ਸਾਨੂੰ ਜਿੱਥੇ ਵੀ ਜਾਣਾ ਪਿਆ। ਅਤੇ ਇਸ ਕਰਕੇ ਦੋਸ਼ੀ ਨੂੰ ਬਣਦੀ ਸਜ਼ਾ ਮਿਲੇ ਜਾਂ ਸਾਡੇ ਬੱਚਿਆਂ ਦਾ ਜਿਹੜਾ ਫਿਊਚਰ ਆ, ਅਸੀਂ ਉਹਨਾਂ ਬਾਰੇ ਸੋਚਿਆ ਜਾਵੇ ਕੁਛ। ਵਾਹਿਗੁਰੂ ਜੀ।
ਤੇ ਵੀਰ ਤੂੰ
ਚੁੱਪ
ਨਹੀਂ, ਇਹ ਹਾਦਸਾ ਕਿੱਦਾਂ ਵਾਪਰਿਆ?
ਚੁੱਪ ਕਰ ਜਾ। ਦੱਸ ਦੇ
ਮੇਰਾ ਪਤੀ ਅਜੇ ਕੁਮਾਰ 2 ਮਹੀਨੇ ਪਹਿਲਾਂ ਆਏ ਆਪਦੇ ਰੋਜੀ ਰੋਟੀ ਦੇ ਚੱਕਰ ਵਿੱਚ ਹੀ ਪਰਦੇਸਾਂ 'ਚ ਭੇਜਿਆ ਸੀ।
ਸੇ, ਹੌਲੀ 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 ਹੌਲੀ
ਸਾਨੂੰ ਨਹੀਂ ਸੀ ਪਤਾ ਸਾਡੇ ਨਾਲ ਇਹ ਕੁਝ ਹੋ ਜਾਣਾ ਏ।
ਹੌਲੀ ਹੌਲੀ ਪੁੱਤ,
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਹਾਦਸਾ ਵਾਪਰਿਆ?
ਹਾਏ, ਸਾਨੂੰ ਇਹ ਹਾਦਸਾ, ਸਾਨੂੰ ਤੇ 2 ਦਿਨ ਪਹਿਲਾਂ ਹੀ ਉਹਨਾਂ ਦਾ ਬੱਚਾ ਫੋਨ ਕਰਦਾ ਸੀ ਰਕੇਸ਼ ਕੁਮਾਰ, ਉਹਨੂੰ ਮੁੜ ਮੁੜ ਇਹੋ ਹੀ ਕਹਿੰਦਾ ਸੀ, ਤੂੰ ਮੇਰੇ ਨਾਲ ਚੱਲਣਾ ਏ, ਤੂੰ ਮੇਰੇ ਨਾਲ ਚੱਲਣਾ ਵਾ। ਨਾ
ਏਅਰਪੋਰਟ ਤੇ।
ਕਿੱਥੇ ਜਾਣਾ ਸੀ ਉਹਨਾਂ ਨੇ?
ਉਹਨਾਂ ਨੇ ਏਅਰਪੋਰਟ ਤੇ ਰੋਮਾ ਜਾਣਾ ਸੀ, ਉਹਨਾਂ ਦਾ ਜਵਾਈ ਆਉਣਾ ਸੀ, ਉਹਨੂੰ ਲੈਣ ਵਾਸਤੇ ਜਾਣਾ ਸੀ।
ਹੌਲੀ ਹੌਲੀ, ਸਬਰ ਨਾਲ ਮੇਰਾ ਪੁੱਤ। ਚੁੱਪ ਚੁੱਪ ਚੁੱਪ।
ਹਾਏ।
ਫਿਰ ਕੀ ਕੀ ਹੋਇਆ ਫਿਰ ਉੱਥੇ?
ਉੱਥੇ ਪਤਾ ਨਹੀਂ ਇਹਨਾਂ ਨੇ ਕੀ, ਰਸਤੇ ਵਿੱਚ ਜਾਂਦੇ ਨੇ, ਮੇਰੇ ਨਾਲ ਵੀਡੀਓ ਕਾਲ ਕਰਦੇ ਜਾਂਦੇ ਨੇ।
ਮੈਂ ਚੁੱਪ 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 ਚੁੱਪ। ਮੈਂ ਗੱਲ ਦੱਸਦਾ ਵੀਰ ਜੀ।
ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ।